ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਣਦੀਪ ਸਿੰਘ ਹੈ ਜੀ। ਸਾਡੇ ਅੱਜ ਇੱਥੇ ਗੁਰਦੁਆਰਾ ਸਾਹਿਬ ਦੀ ਧਰਮਸ਼ਾਲਾ ਦੇ ਵਿੱਚ ਜੋ ਸਪੈਸ਼ਲਾਈਜ਼ਡ ਹੈਲਥ ਕੈਂਪ, ਜੋ J S W HelpAge India ਦੁਆਰਾ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਡਾਕਟਰ, ਜਿਵੇਂ ਹੱਡੀਆਂ ਦੇ, ਚਮੜੀ ਦੇ ਰੋਗ, ਅੱਖਾਂ, ਕੰਨ, ਨੱਕ, ਗਲੇ ਦੇ ਰੋਗ ਵਾਸਤੇ ਜੋ ਸਾਡੇ ਇੱਥੇ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤਿੰਨ ਸੌ ਤੋਂ ਵੱਧ ਮਰੀਜ਼ਾਂ ਨੇ ਲਾਹਾ ਲਿਆ ਹੈ ਤੇ ਦਵਾਈਆਂ ਮੁਫਤ ਦਿੱਤੀਆਂ ਗਈਆਂ ਹਨ, ਚੈੱਕਅਪ ਮੁਫਤ ਕੀਤਾ ਗਿਆ ਹੈ ਅਤੇ ਕੁਝ ਲੈਬ ਟੈਸਟਾਂ ਨੂੰ ਵੀ ਮੁਫਤ ਕੀਤੇ ਗਏ ਹਨ। ਇਸ ਤੋਂ ਇਲਾਵਾ ਸਾਡੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ ਦੁਆਰਾ ਜੋ ਕਾਰਡ ਬਣਾਏ ਜਾ ਰਹੇ ਹਨ, ਉਹ ਵੀ ਬਹੁਤ ਸਾਰੇ ਜਨਤਾ ਦੇ ਇੱਥੇ ਤਕਰੀਬਨ ਸਵੇਰ ਦੇ ਹੀ ਬਣਾਏ ਜਾ ਰਹੇ ਹਨ। ਸੋ ਅਸੀਂ ਧੰਨਵਾਦ ਕਰਦੇ ਹਾਂ J S W Foundation special health camp ਜੋ ਸਾਡੇ ਇੱਥੇ ਲਗਾਇਆ ਗਿਆ ਹੈ। ਸਾਰੀ ਟੀਮ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਇੱਥੇ ਪਿੰਡ ਦੇ ਵਿੱਚ ਲੋੜਵੰਦ ਨੂੰ ਜੋ ਬੜੀ ਸਹਾਇਤਾ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ ਅ, ਸੱਤ ਫਰਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਮੈਗਾ ਕੈਂਪ ਲਗਾਇਆ ਗਿਆ ਅ, ਮਦਨਪੁਰ ਦੇ ਅ, ਦੀ ਵਿੱਚ। ਇਹ ਇਸ ਕੈਂਪ ਵਿੱਚ ਅ, ਮਾਹਿਰ ਅ, ਡਾਕਟਰਾਂ ਨੇ ਸੇਵਾਵਾਂ ਦਿੱਤੀਆਂ, ਜਿਵੇਂ ਕਿ ਅ, ਹੱਡੀਆਂ ਦੇ ਡਾਕਟਰ, ਮੈਡੀਸਨ ਦੇ ਡਾਕਟਰ, ਈਐਨਟੀ ਦੇ ਡਾਕਟਰ ਤੇ ਸਕਿਨ ਦੇ ਡਾਕਟਰ ਤੇ ਹੋਰ ਤੇ ਤਿੰਨ ਸੌ ਤੋਂ ਵੱਧ ਮਰੀਜ਼ਾਂ ਦਾ ਇੱਥੇ ਟ੍ਰੀਟਮੈਂਟ ਕੀਤਾ ਗਿਆ। ਦਵਾਈ ਫ੍ਰੀ ਚ ਦਵਾਈ ਦਿੱਤੀ ਗਈ ਤੇ ਨਾਲ ਇਹਨਾਂ ਨੂੰ ਅ, ਟ- ਖੂਨ ਦੀ ਜਾਂਚ ਵੀ ਕੀਤੀ ਗਈ। ਇਸ ਦੇ ਨਾਲ ਨਾਲ ਉਰੇ ਅ, ਅ, ਆਯੁਸ਼ਮਾਨ ਭਾਰਤ ਦੇ ਬੀਮਾ ਕਾਰਡ ਜਿਹੜੀ ਸਕੀਮ ਚੱਲ ਰਹੀ ਹੈ ਸਰਕਾਰ ਦੀ, ਉਹਦੇ ਵੀ ਕਾਰਡ ਬਣਾਏ ਗਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਪਿੰਡ ਮਦਨਪੁਰ ਚਲਹੇੜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਮਲਜੀਤ ਕੌਰ ਹੈ। ਮੇਰੇ ਪਿੰਡ ਮਦਨਪੁਰ ਚਲਹੇੜੀ ਵਿੱਚ ਇੱਕ ਸਿਹਤ ਬੀਮਾ ਕੈਂਪ ਦਾ J S W ਵੱਲੋਂ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜ ਤਰ੍ਹਾਂ ਦੇ ਡਾਕਟਰਾਂ ਨੇ ਭਾਗ ਲਿਆ। ਇਸ ਵਿੱਚ ਮੁਫਤ ਖੂਨ ਦੀ ਜਾਂਚ ਅਤੇ ਹੋਰ ਬਿਮਾਰੀਆਂ ਦਾ ਇਲਾਜ ਕੀਤਾ ਗਿਆ ਤੇ ਇਸ ਵਿੱਚ ਸਿਹਤ ਸਿਹਤ ਬੀਮਾ ਮੁੱਖ ਮੰਤਰੀ ਵੱਲੋਂ ਬਣਾਏ ਜਾ ਰਹੇ ਕਾਰਡ ਵੀ ਬਣਾਏ ਜਾ ਰਹੇ ਹਨ।